ਇਸ ਨਿੱਕੀ ਬੱਚੀ ਦੇ ਮਾਪਿਆਂ ਨੇ ਇਸ ਤੇ ਅਜਿਹਾ ਕਹਿਰ ਢਾਇਆ ਕਿ ਹਰ ਮਾਂ-ਬਾਪ ਦੀ ਸੁਣ ਕੇ ਰੂਹ ਕੰਬ ਗਈ। ਆਪਣੀ ਹੀ ਬੱਚੀ ਨੂੰ ਗੱਡੀ ਦੇ ਵਿੱਚ ਛੱਡ ਕੇ ਵਿਆਹ ਤੇ ਨੱਚਣ ਲੱਗ ਗਏ ਮਾਪੇ। ਬੱਚੀ ਗੱਡੀ ਦੇ ਵਿੱਚ ਰੋਂਦੀ ਰਹੀ, ਕੁਰਲਾਉਂਦੀ ਰਹੀ, ਮੁੜ ਕੇ ਉਸ ਦਾ ਸਾਹ ਸੁੱਕ ਗਿਆ ਤੇ ਬੱਚੀ ਦੀ ਮੌਤ ਹੋ ਗਈ, ਪਰ ਕਿਸੇ ਨੂੰ ਵੀ ਭਿਣਕ ਤੱਕ ਨਹੀਂ ਲੱਗੀ। ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਬੱਚੇ ਮਾਪਿਆਂ ਦੇ ਕਾਲਜੇ ਦੇ ਟੁਕੜੇ ਹੁੰਦੇ ਨੇ, ਪਰ ਇੱਥੇ ਮਾਪਿਆਂ ਨੇ ਆਪਣੀ ਬੱਚੀ ਨਾਲ ਅਜਿਹੀ ਹਰਕਤ ਕਰ ਦਿੱਤੀ ਕਿ ਹਰ ਇੱਕ ਮਾਂ-ਬਾਪ ਦਾ ਕਾਲਜਾ ਵਲੂੰਧਰ ਗਿਆ। ਇਹ ਮਾਂ-ਬਾਪ ਨੇ ਗਲਤੀ ਇਹ ਜਾਣ ਕੇ ਨਹੀਂ ਕੀਤੀ, ਬਲਕਿ ਇਹਨਾਂ ਕੋਲੋਂ ਹੋ ਗਈ। ਪਰ ਇੱਥੇ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਬੱਚੇ ਦੇ ਨਾਲ ਇੰਨੀ ਅਣਗਹਿਲੀ ਕਿਵੇਂ ਵਰਤੀ ਗਈ, ਕਿਉਂਕਿ ਇੱਕ ਮਾਪਿਆਂ ਦੀ ਛੋਟੀ ਜਿਹੀ ਲਾਪਰਵਾਹੀ ਨੇ ਉਸ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮਹਿਜ਼ ਤਿੰਨ ਸਾਲ ਦੀ ਬੱਚੀ ਇਸ ਦੁਨੀਆ ਤੋਂ ਰੁਖਸਤ ਹੋ ਗਈ। ਇਹ ਤਸਵੀਰ ਦੇਖੋ, ਇਹ ਤਿੰਨ ਸਾਲ ਦੀ ਬੱਚੀ ਹੈ ਜਿਸ ਨੂੰ ਗੱਡੀ ਦੇ ਅੰਦਰ ਛੱਡ ਦਿੱਤਾ ਗਿਆ। ਮਾਂ-ਬਾਪ ਕਿਸੇ ਦੇ ਵਿਆਹ ਤੇ ਆਏ ਸਨ, ਤਿੰਨ ਬੱਚੇ ਨੇ ਇਹਨਾਂ ਦੇ, ਜਿਨ੍ਹਾਂ ਚੋਂ ਦੋ ਬੱਚੇ ਮਾਂ-ਬਾਪ ਆਪਣੇ ਨਾਲ ਲੈ ਗਏ ਤੇ ਤੀਸਰੀ ਬੱਚੀ ਗੱਡੀ ਦੇ ਵਿੱਚ ਹੀ ਰਹਿ ਜਾਂਦੀ ਹੈ ਤੇ ਗੱਡੀ ਦੇ ਵਿੱਚੋਂ ਚੀਕਦੀ ਰਹਿੰਦੀ ਹੈ, ਚਿੱਲਾਂਦੀ ਰਹਿੰਦੀ ਹੈ। ਮਾਂ-ਬਾਪ ਉੱਥੇ ਜਾ ਕੇ ਡੀਜੇ ਤੇ ਨੱਚਦੇ ਰਹਿੰਦੇ ਨੇ ਤੇ ਡੀਜੇ ਦੀ ਆਵਾਜ਼ ਉੱਚੀ ਹੋਣ ਕਾਰਨ ਮਾਂ-ਬਾਪ ਨੂੰ ਆਪਣੇ ਬੱਚੀ ਦਾ ਰੋਣਾ ਵੀ ਸੁਣਾਈ ਨਹੀਂ ਦਿੰਦਾ, ਜਿਸ ਤੋਂ ਬਾਅਦ ਬੱਚੀ ਦਾ ਰੋ ਰੋ ਕੇ ਗਲਾ ਸੁੱਕ ਜਾਂਦਾ ਹੈ, ਜਿਸ ਤੋਂ ਬਾਅਦ ਸਾਹ ਰੁਕਣ ਕਾਰਨ ਇਸ ਬੱਚੀ ਦੀ ਮੌਤ ਹੋ ਜਾਂਦੀ ਹੈ। ਥੋੜੀ ਦੇਰ ਬਾਅਦ ਮਾਂ-ਬਾਪ ਨੂੰ ਖਿਆਲ ਆਉਂਦਾ ਹੈ ਕਿ ਉਹਨਾਂ ਦੀ ਤੀਸਰੀ ਬੱਚੀ ਕਿੱਥੇ ਹੈ, ਜਦੋਂ ਕਿ ਰਿਸ਼ਤੇਦਾਰ ਪੁੱਛਦੇ ਨੇ ਤਾਂ ਉਸ ਤੋਂ ਬਾਅਦ ਇੱਧਰ ਉੱਧਰ ਛਾਣਬੀਣ ਕੀਤੀ ਜਾਂਦੀ ਹੈ, ਭਾਲ ਕੀਤੀ ਜਾਂਦੀ ਹੈ ਤੇ ਜਦੋਂ ਗੱਡੀ ਦੇ ਵਿੱਚ ਆਣ ਕੇ ਦੇਖਿਆ ਜਾਂਦਾ ਹੈ ਤਾਂ ਪਿਛਲੀ ਸੀਟ ਤੇ ਇਹ ਬੱਚੀ ਬੇਹੋਸ਼ ਪਾਈ ਜਾਂਦੀ ਹੈ, ਜਿਸ ਨੂੰ ਤੁਰੰਤ ਹੀ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਬੱਚੀ ਨੂੰ ਮ੍ਰਿਤ ਘੋਸ਼ਿਤ ਡਾਕਟਰ ਵੱਲੋਂ ਕਰ ਦਿੱਤਾ ਜਾਂਦਾ ਹੈ। ਤੇ ਇੰਨੀ ਵੱਡੀ ਲਾਪਰਵਾਹੀ ਜਿਹੜੀ ਮਾਂ-ਬਾਪ ਵੱਲੋਂ ਕੀਤੀ ਗਈ ਹੈ, ਭਾਵੇਂ ਜਿੰਨਾ ਮਰਜ਼ੀ ਆਪਣੇ ਲਈ ਮੀ ਟਾਈਮ ਕੱਢੋ, ਆਪਣੇ ਲਈ ਸਮਾਂ ਕੱਢੋ, ਪਰ ਆਪਣੇ ਬੱਚਿਆਂ ਨੂੰ ਕਦੇ ਵੀ ਦੂਰ ਕਰਕੇ, ਆਪਣੇ ਅੱਖਾਂ ਤੋਂ ਓਹਲੇ ਕਰਕੇ ਆਪਣੇ ਲਈ ਮੀ ਟਾਈਮ ਨਹੀਂ ਲੱਭਣਾ ਚਾਹੀਦਾ, ਕਿਉਂਕਿ ਬੱਚੇ ਬੜੇ ਸੁੱਖਾਂ ਸੁੱਖ ਕੇ ਮਿਲਦੇ ਨੇ ਤੇ ਇੱਕ ਬੱਚੇ ਦੀ ਮੌਤ ਹੋਈ ਹੈ, ਮਾਪਿਆਂ ਦੀ ਲਾਪਰਵਾਹੀ ਦੇ ਕਾਰਨ ਇੱਕ ਬੱਚੀ ਨੇ ਦਮ ਤੋੜ ਦਿੱਤਾ ਹੈ।